ਦੇ ਨਾਲ ਜੁੜੀ ਹੋਈ ਆ ਰਹੀ ਹੈ। ਜੀ ਹਾਂ, ਪ੍ਰੇਮ ਢਿੱਲੋਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਗੈਂਗਸਟਰਾਂ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ 15 ਤੋਂ 20 ਰਾਉਂਡ ਫਾਇਰਿੰਗ ਬਰੈਂਪਟਨ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜਾ ਉਸ ਦਾ ਘਰ ਆ ਪ੍ਰੇਮ ਢਿੱਲੋਂ ਦਾ, ਉਸ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਇਸ ਮਾਮਲੇ ਦੀ ਜਾਣਕਾਰੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਗੈਂਗਸਟਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਇਸ ਮਾਮਲੇ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਜੰਤਾ ਖਰੜ ਗੁਰਜੰਟ ਜੰਤਾ ਨਾਮ ਦਾ ਗੈਂਗਸਟਰ ਆ, ਉਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਣਕਾਰੀ ਲਿੱਤੀ ਗਈ ਹੈ। ਪੋਸਟ ਦੇ ਵਿੱਚ ਗੀਤ MP3 ਦਾ ਵੀ ਜ਼ਿਕਰ ਕੀਤਾ ਗਿਆ ਵਾ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਗੀਤ MP3 ਦੇ ਉੱਤੇ ਪ੍ਰੇਮ ਢਿੱਲੋਂ ਦਾ ਗਾਣਾ ਰਿਲੀਜ਼ ਹੁੰਦਾ, ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਵੀ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਰਾਹੀਂ ਹੀ ਪ੍ਰੇਮ ਢਿੱਲੋਂ, ਓਲਡ ਸਕੂਲ ਗਾਣੇ ਦੇ ਨਾਲ ਹੀ ਪ੍ਰੇਮ ਢਿੱਲੋਂ ਚਰਚਾ ਦੇ ਵਿੱਚ ਆਇਆ ਸੀ। ਹੁਣ ਇਸ ਮਾਮਲੇ ਦੇ ਉੱਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ ਦਾਨਿਸ਼ ਗੁਪਤਾ ਜੀ, ਉਹਨਾਂ ਦੇ ਕੋਲੋਂ ਜਾਣਾਂਗੇ ਕੀ ਮਾਮਲਾ ਹੈ। ਦਾਨਿਸ਼ ਜੀ, ਮੁੜ ਤੋਂ ਪ੍ਰੇਮ ਢਿੱਲੋਂ ਨੂੰ ਧਮਕੀਆਂ ਤਾਂ ਪਹਿਲਾਂ ਆਉਂਦੀਆਂ ਹੀ ਨੇ, ਹੁਣ ਉਹਨਾਂ ਦੇ ਬਰੈਂਪਟਨ ਘਰ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ।
ਬਿਲਕੁਲ ਵਿਕਰਮ ਜੀ, ਪਹਿਲਾਂ ਵੀ ਇਹ ਮਾਮਲਾ ਸਾਹਮਣੇ ਆਇਆ ਸੀਗਾ। ਪਹਿਲਾਂ ਵੀ ਅੱਜ ਤੋਂ ਕੁਝ ਸਮੇਂ ਪਹਿਲਾਂ ਜਿਹੜੇ ਥ੍ਰੈਟ ਆ ਰਹੇ ਸੀਗੇ ਪ੍ਰੇਮ ਢਿੱਲੋਂ ਨੂੰ, ਇਸ ਦੇ ਵਿੱਚ ਗ੍ਰਿਫਤਾਰੀ ਵੀ ਹੋਈ ਸੀਗੀ। ਦੱਸ ਦਈਏ ਕਿ ਜਿਹੜੇ ਪ੍ਰੇਤ ਸੇਖੋਂ ਅੰਮ੍ਰਿਤਸਰੀਆਂ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ Amritsar ਦੇ ਵਿੱਚ। ਸੋ ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀਗੀਆਂ, ਹੁਣ ਵੀ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ, ਪੁਸ਼ਟੀ ਹਾਲਾਂਕਿ ਇਸ ਚੀਜ਼ ਦੀ ਅਸੀਂ ਨਹੀਂ ਕਰਦੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਸਵੇਰੇ ਵੀ ਜਿਹੜੀ ਫਾਇਰਿੰਗ ਵੱਡੇ ਪੱਧਰ ਤੇ ਹੋਈ ਹੈ, ਇਹਨਾਂ ਦੇ ਜਿਹੜੇ ਮੇਨ ਗੇਟ ਦੇ ਉੱਪਰ 15 ਤੋਂ 20 ਫਾਇਰ ਹੋਏ ਨੇ। ਇਹ ਵੀ ਕਿਹਾ ਜਾ ਰਿਹਾ ਜੰਟਾ ਖਰੜ ਵੱਲੋਂ ਕਿ ਜਿਹੜੀ ਫਾਇਰਿੰਗ ਹੈ ਸਿਰਫ ਡਰਾਉਣ ਲਈ ਹੋਈ ਹੈ, ਇਹ ਹਜੇ ਇੱਕ ਟ੍ਰੇਲਰ ਹੈ। ਲੇਕਿਨ ਸਵਾਲ ਵੱਡੇ ਖੜੇ ਹੋ ਰਹੇ ਨੇ ਕਿਉਂਕਿ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ ਗਿਆ ਇਸ ਦੇ ਵਿੱਚ, ਗੇਵੀ ਢਿੱਲੋਂ ਦਾ ਜਿਹੜਾ ਜ਼ਿਕਰ ਕੀਤਾ ਗਿਆ, ਗੀਤ MP3 ਜਿਹੜੀ ਮਿਊਜ਼ਿਕ ਦੀ ਏਡੀ ਵੱਡੀ ਕੰਪਨੀ ਆ ਉਹਦਾ ਜ਼ਿਕਰ ਕੀਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਪੋਸਟ ਰਾਹੀਂ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਸਿੰਪਥੀ ਲੈਣ ਲਈ ਲੋਕਾਂ ਕੋਲੋਂ ਜਿਹੜਾ ਪ੍ਰੇਮ ਢਿੱਲੋਂ ਵੱਲੋਂ ਗਾਣਾ ਗਾਇਆ ਗਿਆ। ਸੋ ਬੜਾ ਕੰਟਰੋਵਰਸ਼ੀਅਲ ਲੱਗ ਰਿਹਾ, ਲੇਕਿਨ ਫਿਲਹਾਲ ਜਿਹੜੀ ਇਸ ਦੀ ਜਾਂਚ ਚੱਲ ਰਹੀ ਹੈ, ਇਹ ਵੀ ਸੂਤਰਾਂ ਵੱਲੋਂ ਖਬਰ ਨਿਕਲ ਰਹੀ ਹੈ ਕਿ ਜਿਹੜੇ ਸਾਈਬਰ ਡਿਪਾਰਟਮੈਂਟ ਨੇ ਉਹ ਵੀ ਇਸ ਦੇ ਉੱਪਰ ਜਿਹੜੀ ਜਾਣਕਾਰੀ ਲਗਾਤਾਰ ਉਹ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੀ ਜਿਹੜੇ URL link ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਮੈਸੇਜ ਹੈ ਕਿੱਥੋਂ ਸਰਕੂਲੇਟ ਹੋ ਰਿਹਾ, ਇਸ ਦੀ ਰੂਟ ਕਿਹੜੀ ਹੈ, ਇਸ ਦੇ ਪਿੱਛੇ ਹੱਥ ਕਿਹਦਾ ਹੈ, ਕਿਉਂਕਿ ਪ੍ਰੇਮ ਢਿੱਲੋਂ ਪਹਿਲਾਂ ਵੀ ਕਾਫੀ ਕੰਟਰੋਵਰਸੀਆਂ ਦੇ ਵਿੱਚ ਫਸੇ ਰਹਿੰਦੇ ਨੇ, ਇਸ ਤਰੀਕੇ ਦੀਆਂ ਥ੍ਰੈਟਸ ਪਹਿਲਾਂ ਵੀ ਆਉਂਦੀਆਂ ਨੇ। ਸੋ ਹਾਲਾਂ ਇਹ ਜਿਹੜਾ ਵਿਸ਼ਾ ਹੈ ਇਹ ਜਾਂਚ ਦਾ ਬਣਿਆ ਹੋਇਆ ਹੈ, ਇਸ ਤਰੀਕੇ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ, ਲੇਕਿਨ ਜਿਹੜੀ ਸਵੇਰ ਤੋਂ ਇਹ ਖਬਰ ਪੂਰੀ ਜੱਗ ਦੇ ਵਿੱਚ ਫੈਲ ਚੁੱਕੀ ਹੈ ਕਿ ਜਿਹੜੀ ਗੋਲੀਆਂ ਚੱਲੀਆਂ ਨੇ ਬਰੈਂਪਟਨ ਵਾਲੇ ਘਰ ਦੇ ਵਿੱਚ, ਇਸ ਤੋਂ ਬਾਅਦ ਜਿਹੜੀ ਹਾਲਾਂਕਿ ਅਲਰਟ ਦੇ ਵਿੱਚ ਇੰਟੈਲੀਜੈਂਸ ਨੂੰ ਵੀ ਲੱਗਦਾ ਇਸ ਮਾਮਲੇ ਵਿੱਚ ਕੋਈ ਬੜੀ ਅਹਿਮ ਭੂਮਿਕਾ ਜਿਹੜੀ ਨਿਭਾਉਣੀ ਪੈ ਸਕਦੀ ਹੈ।
ਜੀ ਬਿਲਕੁਲ, ਤੇ ਇਸ ਵਕਤ ਕਿਹਾ ਜਾ ਰਿਹਾ ਹੈ ਕਿ ਜਿਹੜਾ ਪ੍ਰੇਮ ਢਿੱਲੋਂ ਨੂੰ ਇਸ ਗਾਣੇ ਦੇ ਜਿਹੜਾ ਗੀਤ MP3 ਤੇ ਇਸ ਦਾ ਗਾਣਾ ਰਿਲੀਜ਼ ਹੁੰਦਾ ਮਝੈਲ ਕਰਕੇ ਇੱਕ ਮਹੀਨਾ ਪਹਿਲਾਂ, ਉਸ ਨੂੰ ਲੈ ਕੇ ਵੀ ਕੋਈ ਸਾਹਮਣੇ ਆ ਰਿਹਾ ਕਿ ਉਸ ਗਾਣੇ ਦੇ ਕਾਰਨ ਕੀਤਾ ਜਾ ਰਿਹਾ ਹੈ ਸਭ?
ਵਿਕਰਮ, ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਉਸ ਵਿੱਚ ਦੱਸਿਆ ਗਿਆ ਕਿ ਅੱਜ ਜੋ ਪ੍ਰੇਮ ਢਿੱਲੋਂ ਦੇ ਘਰ ਬਾਹਰ ਗੋਲੀਆਂ ਚੱਲੀਆਂ ਨੇ, ਉਹ ਮੈਂ ਚਲਵਾਈਆਂ ਨੇ ਤੇ ਬਹੁਤ ਵਾਰ ਇਹਨੂੰ ਟਾਲਿਆ ਗਿਆ, ਲੇਕਿਨ ਇਹ ਟਲਿਆ ਨਹੀਂ। ਇਹ ਸਿੱਧੂ ਦੇ ਨਾਲ ਜਿਹੜਾ ਅੱਗੇ ਆਇਆ, ਇਸਨੇ ਸਿੱਧੂ ਦੇ ਨਾਮ ਤੋਂ ਆਪਣਾ ਨਾਮ ਬਣਾਇਆ ਹੈ।
ਜੀ, ਓਲਡ ਸਕੂਲ ਗਾਣੇ ਤੋਂ।
ਇਹਨੇ ਜਿਹੜਾ ਆਸਟ੍ਰੇਲੀਆ ਟੂਰ ਤੇ ਵੀ ਗਿਆ, ਵੱਡੇ ਵੱਡੇ ਜ਼ਿਕਰ ਕੀਤੇ ਗਏ ਨੇ ਪੋਸਟ ਦੇ ਵਿੱਚ, ਗੱਲਾਂ ਜੁੜਦੀਆਂ ਨੇ ਪ੍ਰੇਮ ਢਿੱਲੋਂ ਦੀ ਜ਼ਿੰਦਗੀ ਦੇ ਨਾਲ, ਲੇਕਿਨ ਫਿਲਹਾਲ ਪ੍ਰੇਮ ਢਿੱਲੋਂ ਦੇ ਵੱਲੋਂ ਵੀ ਇਸ ਦੇ ਉੱਪਰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਸੋ ਸਿੱਧੂ ਦੇ ਨਾਲ ਜੋੜਿਆ ਜਾ ਰਿਹਾ ਇਸ ਕੇਸ ਨੂੰ, ਸਿੰਪਥੀ ਦਾ ਨਾਮ ਦਿੱਤਾ ਜਾ ਰਿਹਾ ਕਿ ਸਿੱਧੂ ਦੇ ਮਰਨ ਤੋਂ ਬਾਅਦ ਕਿਉਂਕਿ ਗੀਤ ਗਾਇਆ ਗਿਆ ਸੀਗਾ ਪ੍ਰੇਮ ਢਿੱਲੋਂ ਵੱਲੋਂ, ਸੋ ਉਸ ਦੇ ਉੱਪਰ ਵੀ ਇੱਕ ਕੰਟਰੋਵਰਸੀ ਜਿਹੜੀ ਜੁੜਦੀ ਨਜ਼ਰ ਆ ਰਹੀ ਹੈ। ਲੇਕਿਨ ਫਿਲਹਾਲ ਹਜੇ ਪ੍ਰੇਮ ਢਿੱਲੋਂ ਦਾ ਕੋਈ ਵੀ ਬਿਆਨ ਨਹੀਂ ਸਾਹਮਣੇ ਆਇਆ, ਕੋਈ ਸੋਸ਼ਲ ਮੀਡੀਆ ਅਕਾਊਂਟ ਤੋਂ ਉਹਨਾਂ ਦੀ ਟੀਮ ਵੱਲੋਂ ਵੀ ਇਸ ਦੇ ਉੱਪਰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਲੇਕਿਨ ਫਿਲਹਾਲ ਇਹ ਜਾਂਚ ਦਾ ਵਿਸ਼ਾ, ਕਿਉਂਕਿ ਹਜੇ ਜਿਹੜੀ ਇਨਫੋਰਮੇਸ਼ਨ ਹੈ ਇਸ ਦੇ ਜਿਹੜਾ ਪੱਕਾ ਜਿਹੜੀ ਪ੍ਰਮਾਣਿਕਤਾ ਹਜੇ ਨਹੀਂ ਕਰਦੇ ਕੋਈ ਵੀ, ਇਸ ਦੀ ਪੁਸ਼ਟੀ ਨਹੀਂ ਆ ਰਹੀ। ਸੋ ਲੇਕਿਨ ਹਜੇ ਦੇਖਣਾ ਹੋਵੇਗਾ ਕਿ ਕੀ ਇਸ ਦੇ ਉੱਪਰ ਬਿਆਨ ਸਾਹਮਣੇ ਆਉਂਦੇ ਨੇ ਪ੍ਰੇਮ ਢਿੱਲੋਂ ਦੇ ਜਾਂ ਨਹੀਂ ਆਉਂਦੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਮਾਮਲੇ ਦੇ ਉੱਤੇ ਸਾਨੂੰ ਦਾਨਿਸ਼ ਜੀ ਜਾਣਕਾਰੀ ਦਿੱਤੀ।
ਬਹੁਤ ਬਹੁਤ ਧੰਨਵਾਦ, ਧੰਨਵਾਦ ਵਿਕਰਮ ਜੀ।
ਸੋ ਪ੍ਰੇਮ ਢਿੱਲੋਂ ਨੂੰ ਲਗਾਤਾਰ ਧਮਕੀਆਂ ਤਾਂ ਮਿਲ ਹੀ ਰਹੀਆਂ ਸੀ, ਪਰ ਹੁਣ ਉਹਨਾਂ ਨੂੰ ਉਹਨਾਂ ਦੇ ਘਰ ਦੇ ਉੱਤੇ ਕੈਨੇਡਾ ਦੇ ਵਿੱਚ ਬਰੈਂਪਟਨ ਦੇ ਵਿੱਚ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ, ਜਿਸ ਦੀ ਜ਼ਿੰਮੇਵਾਰੀ ਵੀ ਲੈ ਲਿੱਤੀ ਗਈ। ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ ਜਾਂਦੀ ਹੈ, ਪੋਸਟ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਤੂੰ ਗੀਤ MP3 ਦੇ ਨਾਲ ਗਾਣਾ ਕੱਢਿਆ, ਤੂੰ ਸਿੱਧੂ ਦੀ ਮੌਤ ਤੋਂ ਬਾਅਦ ਆਸਟ੍ਰੇਲੀਆ ਟੂਰ ਕੀਤਾ। ਇਹ ਸਭ ਗੱਲਾਂ ਦਾ ਇਸ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ। ਹਾਲਾਂਕਿ On Air ਇਸ ਖਬਰ ਦੀ ਪੁਸ਼ਟੀ ਨਹੀਂ ਕਰ ਰਿਹਾ, ਪਰ ਇੱਕ ਵੱਡੀ ਖਬਰ ਇਸ ਵਕਤ ਕਾਫੀ ਵਾਇਰਲ ਹੋ ਰਹੀ ਹੈ ਕਿ ਬਰੈਂਪਟਨ ਦੇ ਵਿੱਚ ਪ੍ਰੇਮ ਢਿੱਲੋਂ ਗਾਇਕ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਅਕਸਰ ਹੀ ਐਦਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਬੀਤੇ ਕੁਝ ਮਹੀਨਾ ਪਹਿਲੇ ਜਦ ਏਪੀ ਢਿੱਲੋਂ ਦੇ ਘਰ ਦੇ ਉੱਤੇ ਵੀ ਫਾਇਰਿੰਗ ਹੋਈ ਸੀ ਕੈਨੇਡਾ ਦੇ ਵਿੱਚ ਹੀ, ਉਸ ਦੀ ਜ਼ਿੰਮੇਵਾਰੀ ਵੀ ਗੈਂਗਸਟਰ ਦੇ ਵੱਲੋਂ ਲਿੱਤੀ ਜਾਂਦੀ ਹੈ ਤੇ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਉਸਨੇ ਜਿਹੜਾ ਸਲਮਾਨ ਖਾਨ ਦੇ ਨਾਲ ਗਾਣਾ ਕੀਤਾ ਸੀ, ਉਸ ਨੂੰ ਲੈ ਕੇ ਉਸਦੇ ਘਰ ਦੇ ਉੱਤੇ ਫਾਇਰਿੰਗ ਹੋਈ ਸੀ। ਪਰ ਹੁਣ ਵੀ ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ ਕਿ ਪੰਜਾਬੀ ਗਾਇਕ ਪ੍ਰੇਮ ਢਿੱਲੋਂ ਦੇ ਘਰ ਦੇ ਉੱਤੇ 15 ਤੋਂ 20 ਰਾਉਂਡ ਫਾਇਰਿੰਗ ਕੀਤੀ ਗਈ ਹੈ। ਇਸ ਵਕਤ ਦੀ ਵੱਡੀ ਖਬਰ, ਪੰਜਾਬੀ ਗਾਇਕ ਪ੍ਰੇਮ